ਹੁਣ ਮੈਂ ਕਦੀ ਕੋਈ ਗੱਲ ਤੇ ਤੁਹਾਡੇ ਨਾਲ ਸ਼ਰਤ ਨਹੀਂ ਲਾਉਣੀ ਆ ਗੱਲ ਤੇ ਵੀ ਤੁਹਾਨੂੰ ਮੈਂ ਪੈਸੇ ਦਊਂਗਾ, Party ਦਊਂਗਾ। ਜੋ ਮੈਂ ਕਰਕੇ ਹਟਿਆ ਹੁੰਦੇ ਸਿਆਣੇ ਬੰਦੇ ਦੀ ਪਛਾਣ ਹੈ, ਠੀਕ ਹੈ। ਤੇ ਆਪਣਾ ਪਾ ਕੇ ਤੇ ਖਾਣ ਲੱਗਾ ਹੀ, ਸਾਡੀਆਂ ਪਲੇਟਾਂ ਖਾਲੀ ਆ।
ਆਹੋ, ਹਜੇ ਅਸੀਂ ਬੈਠੇ ਆ।
ਕੀ ਕਰਾਂਗੇ? ਧੋਖਾ ਮਿਲਿਆ। ਪਰ ਗੱਲ ਇਦਾਂ ਆ ਵੀ ਇਹ ਹੈਗਾ ਸੀ ਜਿਵੇਂ ਮੈਡਮ ਦੇ ਚਮਚੇ ਕਹਿ ਲਓ। ਕੁਝ ਕਰੀਏ ਸਾਲਿਆ, ਲਿਪਸਟਿਕ ਲਾਈਏ, ਇਹ ਵੀ ਖੋਲੋ। ਤੇ ਆ ਫੜਾ ਜੇ ਉੱਤੇ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਕਿਵੇਂ ਹੋ ਸਾਰੇ? ਕਮੈਂਟਾਂ ਜ਼ਰੂਰ ਦੱਸਿਓ। ਬਾਕੀ ਅੱਜ Vlog ਬਣਾਉਣ ਦਾ ਰੀਜ਼ਨ ਕੋਈ ਖਾਸ ਨਹੀਂਗਾ, ਪਰ ਇਹਨਾਂ ਲਈ ਕਾਫੀ ਖਾਸ ਆ, ਕਿਉਂਕਿ ਇੱਕ ਮੈਂ ਹਾਸਿਆ ਸੱਚ ਸ਼ਰਤ ਲਾ ਲਈ ਇਹਨਾਂ ਮੈਂ ਨਾ ਇੱਕ ਪੋਸਟ ਪਾਈ ਤੇ ਉਹਨੂੰ ਮੇਰੀ ਉਮੀਦ ਤੋਂ ਥੋੜੇ ਦਿਨ ਜ਼ਿਆਦਾ ਲਾਈਕ ਆ ਗਏ, ਤੇ ਮੈਨੂੰ ਕਿਹਾ, ਮੈਂ ਕਿਹਾ ਇਹਨੂੰ ਪੰਜ ਸੱਤ ਹਜ਼ਾਰ ਲਾਈਕ ਚੱਲ ਗਏ ਨਾ, ਤੁਹਾਨੂੰ Party ਕਰਾਉਂਗਾ। ਇਹ ਕਹਿੰਦਾ ਪੰਜ ਕੇ ਸੱਤ, ਦੁਬਾਰਾ ਕਰੀ, ਪੰਜ ਕੇ ਸੱਤ। ਤੇ ਮੈਂ ਬੜੀ ਚੌੜ ਚ ਕਿਹਾ ਸੀ ਵੀ ਲਾਈਕ ਲੂਈਕ ਨਹੀਂ ਜਾਣੇ ਉਹਨੂੰ, ਪਰ ਪੰਜ ਹਜ਼ਾਰ ਉਹਨੂੰ ਤਿੰਨ ਦਿਨਾਂ ਚ ਹੀ ਹੋ ਗਏ ਤੇ ਸੱਤ ਹਜ਼ਾਰ ਉਸ ਤੋਂ ਬਾਅਦ ਕਿੰਨੇ ਦਿਨ ਹੋਏ ਸੀ? ਅੱਠਵਾਂ ਨੌਵਾਂ ਦਿਨ ਸੀ ਨਾ, ਸੱਤ ਹਜ਼ਾਰ ਹੋ ਗਏ ਜਦੋਂ। ਤੇ ਮਿੱਤਰੋ ਉਹਦੇ ਰੌਲਾ ਪਾਇਆ ਇਹਨਾਂ ਨੇ, Party ਕਰਾ, Party ਕਰਾ, ਤੂੰ ਜ਼ਬਾਨ ਦਿੱਤੀ, ਜ਼ਬਾਨ ਦਿੱਤੀ। ਕੀ ਕਹਿੰਦੇ ਆ, ਅੱਜ ਉਹ ਦਿਨ ਆ ਗਿਆ ਵਾ।
ਅੱਜ ਉਹ ਦਿਨ ਆ ਗਿਆ ਮਿੱਤਰੋ, ਭਾਗਾਂ ਵਾਲਾ।
ਗਲਤੀ ਨਾਲ ਜੋ ਮੈਂ ਮੂੰਹੋਂ ਕਹਿ ਛੱਡਿਆ ਸੀ ਵੀ ਹਾਂ ਦੇ ਦਾਂਗਾ Party, ਦੇ ਦਾਂਗਾ, ਚੌੜਾ ਹੋ ਕੇ। ਹੁਣ ਮੈਂ ਕਦੀ ਕੋਈ ਗੱਲ ਤੇ ਤੁਹਾਡੇ ਨਾਲ ਸ਼ਰਤ ਨਹੀਂ ਲਾਉਣੀ ਆ ਗੱਲ ਤੇ ਵੀ ਤੁਹਾਨੂੰ ਮੈਂ ਪੈਸੇ ਦਊਂਗਾ, Party ਦਊਂ, Party ਕਰਾਊਂਗਾ।
ਤੇ ਪੋਸਟ ਹੈਗੀ ਆ ਵਾਲੀ।
ਆਹ ਵੇਖੋ, ਇਹਨੂੰ ਸਾਢੇ ਨੌ ਚੱਲਿਆ। ਤੁਸੀਂ ਵੀ ਜਾਓ, ਲਾਈਕ ਕਮੈਂਟ ਕਰੋ। ਜਿਹੜੀ ਮੈਂ ਇਹਨਾਂ ਨੂੰ ਜ਼ੁਬਾਨ ਦਿੱਤੀ ਸੀ ਉਹ ਮੈਂ ਪਗਾਵਾਂ ਅੱਜ ਜਾ ਕੇ, ਪੂਰੀ ਕਰਾਂ ਆਪਣੀ ਗੱਲ ਜੋ ਮੈਂ ਕਿਹਾ ਸੀ। ਤੇ ਹੁਣ ਇਹਨਾਂ ਨੂੰ Party ਦੇਣ ਚੱਲੇ ਆ। ਖੁਸ਼ ਪੂਰੇ ਆ ਪੱਗਾਂ ਵਾਲੇ ਮੁੰਡੇ। ਮਿੱਤਰੋ ਇਹਨਾਂ ਦੀ ਗੱਲ ਸੁਣੋ, ਕਹਿੰਦੇ ਰੁਕ ਜਾਂਦੇ ਆ, ਜਦੋਂ ਦਸ ਹਜ਼ਾਰ ਲਾਈਕ ਟੱਪ ਜਾਣਗੇ ਉਦੋਂ ਅਸੀਂ ਵੱਡੀ ਜਗ੍ਹਾ Party ਕਰਾਂਗੇ। ਕਰੋਨਾ ਦਾ ਤਾਂ ਮੈਂ ਦਸ ਹਜ਼ਾਰ ਤੋਂ ਪਹਿਲਾਂ ਇਹਨਾਂ ਨੂੰ ਲੈ ਜਾਈਏ ਤੇ ਜੇਬ ਵੱਡੀ ਖੁੱਲ ਜਾਣੀ ਆਪਣੀ। ਆਜੋ ਭਰਾ, ਆਜੋ ਆਜੋ। ਯਾਰ ਫਾਲਤੂ ਸ਼ਰਤਾਂ ਨਾ ਲਾਇਆ ਕਰੋ, ਆਪਣੇ ਦੋਸਤਾਂ ਨਾਲ ਬੜਾ ਪੰਗਾ ਪੈਂਦਾ ਜੀ ਬਾਅਦ ਚ। ਮਿੱਤਰੋ ਆਪਣੀ ਆਲ ਟਾਈਮ ਫੇਵਰੇਟ ਜਗ੍ਹਾ, ਇੱਥੇ ਜਦੋਂ ਮਰਜ਼ੀ ਉਹਨੂੰ ਸੱਦ ਲਓ, ਮਤਲਬ ਸੱਦੋ ਕੋਈ ਤੇ ਖਵਾਓ ਪਿਆ ਸਾਨੂੰ ਹੋਰ ਵੀ ਬੰਦਾ ਹਨਾ, ਕਦੋਂ ਤੱਕ ਆਪਾਂ ਇੱਕ ਦੂਜੇ ਨੂੰ ਹੀ ਖਵਾਉਂਦੇ ਰਹੀਏ। ਵੇਖ ਜਾਣ ਕੀ ਖਾਣਾ। ਇਹ ਤਾਂ ਦੱਸ, ਰੋਟੀ ਖਾਣੀ ਆ ਜਾਂ ਫਿਰ ਕੱਲੀ ਰੋਟੀ ਖਾਣੀ ਆ?
ਦੇਖ ਲਾ ਫਿਰ, ਜਾਂ ਤਾਂ ਰੋਟੀ ਖਾਂਦੇ ਆ।
ਨਹੀਂ ਨਹੀਂ, ਜਾਂ ਰੋਟੀ ਤੇ ਜਾਂ ਫਿਰ ਚਾਈਨੀਜ਼ ਜਾਂ Pizza ਜਾਂ ਬਰਗਰ। ਦੱਸ ਓਏ। ਰੋਟੀ। ਮੈਂ ਵੀ ਰੋਟੀ ਖਾਊਂਗਾ, ਨਾਨ ਖਾਵਾਂਗੇ। ਵੇਖੋ ਫਿਰ
ਹੂੰ
ਕੀ ਪਨੀਰ ਟਿੱਕਾ ਮਸਾਲਾ,
ਮਸਾਲਾ
ਪਨੀਰ ਬਟਰ ਮਸਾਲਾ ਜਾਣ,
ਜਾਂ ਫਿਰ ਕੜਾਈ ਪਨੀਰ,
ਉਹੀ ਤੇ ਕਹਿਣਾ ਮੈਂ ਵੀ।
ਪਨੀਰ ਬਟਰ ਮਸਾਲਾ,
ਕੜਾਈ ਪਨੀਰ
ਨਹੀਂ, ਉਹੀ ਤੇ ਕਹਿਣਾ ਮੈਂ।
ਪਨੀਰ ਬਟਰ ਮਸਾਲਾ, ਉਹ ਟਿੱਕਾ ਮਸਾਲਾ ਕਹਿੰਦੇ ਆ।
ਪਨੀਰ ਬਟਰ ਮਸਾਲਾ।
ਜਾਂ ਫਿਰ
ਹਾਂ, ਜੋ ਆਪਾਂ ਉਹ ਖਾਂਦੇ ਆ ਉਹ ਆ ਪਨੀਰ ਬਟਰ ਮਸਾਲਾ ਕਰਾ, ਤੈਨੂੰ ਕਹਿੰਦੇ ਆ।
ਥੋੜਾ ਜਿਹਾ ਸਪਾਈਸੀ
ਯਾਰ ਥੋੜਾ ਵੇਖ ਲਾ ਵੱਖਰਾ ਵੀ ਸੇਮ ਚੀਜ਼ ਹੋਣੀ ਫਿਰ।
ਇੱਕ ਦਾਲ।
ਵੱਖਰਾ ਨਹੀਂ ਖਾਣਾ, ਕੋਫਤੇ ਖਾਣੇ ਤੂੰ?
ਬਸ
ਕਹਿਣ ਦਾ ਮਤਲਬ ਪਨੀਰ ਵਿੱਚੋਂ ਦੂਸਰੇ ਵਾਲਾ ਜਿਹੜਾ।
ਪਨੀਰ ਯਾਰ, ਯਾਰ ਦਾਲ।
ਇਹਨੂੰ ਆਹ ਖਵਾ, ਇਹਨੂੰ ਇਹਨੂੰ ਆਹ ਖਵਾ।
ਅੱਜ ਆਰਡਰ ਤੂੰ ਹੀ ਦੇਗਾ ਮਿੱਤਰਾ।
ਮਿੱਤਰੋ, ਹਰ ਵਾਰੀ ਮੈਨੂੰ ਅੱਗੇ ਕਰ ਦਿੰਦੇ ਵੀ ਜਾਣ ਮੈਂ ਥੋੜਾ ਜਿਹਾ ਇੰਟਰੋਵਰਟ ਆ, ਮੈਂ ਸ਼ਾਏ ਆ। ਇਹ ਵੀ ਇਦਾਂ ਦਾ ਹੀ ਆ।
ਮੈਂ ਕਿਹਾ ਮੇਰੇ ਤੇ ਆਇਆ ਨਹੀਂ ਮੈਂ।
ਅੱਧਾ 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 ਆਰਡਰ ਦੋਗੇ ਅੱਜ ਤੁਸੀਂ।
ਅੱਜ ਇਹਦੀ ਵਾਰੀ ਵੈਸੇ ਇਹਦਾ ਬਹਾਨਾ ਮੈਂ ਦਿੱਤਾ ਕਈ ਵਾਰੀ।
ਨਹੀਂ, ਮੈਂ ਦੇ ਦਿੰਦਾ, ਮੈਂ ਦੇ ਦਿੰਦਾ।
ਤੇਰੇ ਪਤਾ ਵੱਡੀ ਟਿਸ਼ੂ ਵਗੈਰਾ ਮੰਗ ਲੈਣਾ ਮੈਂ ਕਿ ਐਕਸਕਿਊਜ਼ ਮੀ
ਟਿਸ਼ੂ
ਉਹ ਉਹ ਪਤਾ ਕੀ ਉਹਨੇ, ਪਤਾ ਕੀ ਕਹਿਣਾ ਉਹਨੇ?
ਵੀ ਰੋਤ ਹੋ ਕੇ
ਇਹਨੇ ਕਹਿਣਾ ਨਾਨ ਹੈਗਾ ਹੈਗਾ ਹੈਗਾ,
ਹੈਗਾ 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 ਹੈਗਾ।
ਦਾਲ ਮੱਖਣੀ ਹੈਗੀ ਹੈਗੀ ਹੈਗੀ।
ਮਿੱਤਰੋ, ਇਹਦਾ ਥੋੜਾ ਅੰਦਰੋਂ ਨਾ ਡਿਫਾਲਟ ਹੈਗਾ ਇਹਦਾ, ਇੱਕ ਇੱਕ ਵਰਡ ਕਈ ਵਾਰੀ ਦੋ ਤਿੰਨ ਵਾਰੀ ਬੋਲ ਦਿੰਦਾ ਅੰਦਰ।
ਕਈ ਵਾਰ ਬੜੀ ਕਮਾਈ ਦੀ। ਇੱਕ ਮਿੰਟ, ਫਿਰ ਆਹੀ ਪਨੀਰ ਬਟਰ ਮਸਾਲਾ।
ਦੱਸੋ ਜਾਨ, ਦੋ ਆਰਡਰ ਦੋ ਆਰਡਰ ਦੋ। ਹਾਂ ਹਾਂ, ਦੋ ਦੋ ਉਧਰ ਦੋ।
ਹਾਂ, ਪਨੀਰ ਪਨੀਰ ਬਟਰ ਮਸਾਲਾ।
ਆ ਗਿਆ ਜਿਗਰਾ ਮੁੰਡੇ 'ਚ, ਹੱਸਣ ਡਿਆ।
ਅੱਛਾ, ਕਹਿੰਦੇ ਇੱਕ ਮਿੰਟ ਗਿਆ ਉਹਨਾਂ ਨੇ, ਕੀ ਹੋ ਗਿਆ?
ਤੇਰਾ ਕਹਿੰਦਾ
ਤਾਈਓ ਇਹਨਾਂ ਦਾ ਹੌਸਲਾ ਟੁੱਟ ਜਾਂਦਾ ਅਗਲਿਆਂ ਨਾਲ, ਸੀਨ ਪੈ ਜਾਂਦਾ ਅਗਲਿਆਂ ਨਾਲ।
ਕਿੱਦਾਂ ਕਹਿੰਦੇ ਫੁੱਲ ਆਏਗਾ? ਚਲੋ ਫੁੱਲ ਕਰ ਦੋ, ਕੋਈ ਗੱਲ।
ਚਲੋ ਮੁੰਡੇ 'ਚ ਹੌਸਲਾ ਆਇਆ, ਆਰਡਰ ਦੇ ਦਿੱਤਾ ਮੁੰਡੇ ਨੇ।
ਕਮੈਂਟ ਕਰਕੇ ਦੱਸਿਓ ਮੈਂ ਕਿਵੇਂ ਬੋਲ ਗਿਆ। ਜਿਸਕੀ ਤੇਰੀ ਫੇਵਰੇਟ ਚੀਜ਼ ਆ ਗਈ ਵੇ।
ਮੇਰੀ ਫੇਵਰੇਟ ਚੀਜ਼।
ਆ ਸਾਰੀ ਇੱਧਰ ਆ, ਇੱਕ ਹੋਰ ਲਗਾਇਆ ਇਹਦੇ ਨਾਲ ਦੀ ਵੱਖਰੀ।
ਹਾਂ, ਇੱਕ ਇਹ ਤੇ ਮੇਰੀ ਹੋ ਗਈ, ਆਪਣੀ ਮੰਗਾ ਲਓ ਤੁਸੀਂ।
ਤੂੰ ਕੋਲ ਨਾ ਕੋਲ ਜਾਣ ਤੂੰ ਕਰੀਏ ਆਪਣੀ।
ਦਫਾ ਹੋਏ।
ਜਾਨ, ਪਨੀਰ ਤੇ ਮੈਂ ਸਾਈਡ ਤੇ ਪਾਉਂਦਾ, ਪਨੀਰ ਨਹੀਂ ਕੋਲੀ 'ਚ ਸਵਾਦ ਲੱਗਦਾ ਖਾਣ ਦਾ।
ਮਿੱਤਰੋ, ਦੁਨੀਆ 'ਚ ਦੋ ਤਰ੍ਹਾਂ ਦੇ ਬੰਦੇ ਹੁੰਦੇ ਆ। ਇੱਕ ਹੁੰਦੇ ਆ ਅਨਹਾਈਜੀਨਿਕ, ਜਿਹੜੇ ਪਲੇਟਾਂ ਸਾਫ਼ ਨਹੀਂ ਕਰਦੇ। ਇੱਕ ਹੁੰਦੇ ਹਾਈਜੀਨਿਕ। ਇਹ ਹਾਈਜੀਨਿਕ ਹੀ ਬੜਾ ਵਾ ਤੇ
ਇਹ ਧੋਲਾ ਸਾਈਡ ਦਾ ਕੋਈ ਚੰਗਾ ਸੱਸ ਨੂੰ ਆ
ਸਲਫ ਲਿਆਓ ਜਾਨ।
ਤੇ ਉਹ- ਉਹਦਾ ਬਾਅਦ ਚ ਕਹਿੰਦਾ ਕਰ ਵੀ ਜਾਣਾ ਵਾ।
ਗਿਫਟ ਗਿਫਟ ਤੇਰੇ ਲਈ, ਆਈ ਲਵ you ਜਾਨੂ।
ਪੜ੍ਹ ਤੇ ਸਹੀ, ਕੀ ਪਤਾ ਕੀ ਲਿਖਿਆ ਹੋਇਆ ਅੰਦਰ। ਐਕਸਪ੍ਰੈਸ਼ਨ, ਰਿਐਕਸ਼ਨ ਬਾਬੇ ਸ਼ਰਮਾਗਾ।
ਦੱਸ ਨਹੀਂ ਸਕਦੇ ਮਿੱਤਰੋ, ਗੰਦੀਆਂ ਗੱਲਾਂ ਲਿਖੀਆਂ।
ਆਹੀ ਬਣਾਇਆ ਈ।
ਖਾ ਕੇ ਕਰਦੇ ਮਿੱਤਰੋ।
ਉਹ ਧਨੀਆ
ਧਨੀਆ ਤੇ ਜਾਨ ਫਿਰ ਮਿੱਤਰੋ ਇਹਦੀ ਧਨੀਏ ਨਾਲ ਲੱਗਦੀ ਆ। ਇਹ ਲੜੇ ਹੋਏ ਆਪਸ ਚ, ਮੂੰਹ ਫੜ ਕੇ ਨਾਲ ਹੀ।
ਉਹ ਚੇਂਜ ਕਰਦੇ ਯਾਰ, ਵੇਖ ਲਾ।
ਐਵੇਂ ਕਰਦੇ ਚੀਜ਼। ਲਿਆ ਮੈਂ ਸਰਵ ਕਰਾਂ, ਤੂੰ ਵੀਡੀਓ ਬਣਾ।
ਅਗੇ ਤੇਰਾ ਨਹੀਂ ਕੋਈ ਫਿਰ ਸਨੈਪ ਪਾਉਣ
ਉਹ ਸਨੈਪ ਨੂੰ ਬਾਅਦ ਚੋਂ ਪਾ ਲੈਣਾ। ਚੱਲ ਪਾ ਲਾ ਸਨੈਪ, ਪਾਊਗਾ ਮੁੰਡਾ।
ਯਾਰ, ਕਿੰਨੇ ਘੰਟੇ ਪਾਈ ਨਹੀਂ? ਬਾਬਾ ਜੀ ਕੋਲ ਪਾਈ ਨਹੀਂ।
ਸਨੈਪ ਪਾਉਣ ਲੱਗਾ ਹੀ। ਸੋਹਣੀ ਹੋ ਯਾਰ, ਮੈਂ ਵੀ ਪਾਉਣੀ ਪਹਿਲਾਂ। ਪਾ ਲਈ ਸਨੈਪ ਮਿੱਤਰੋ, ਹੁਣ ਸਰਵ ਕਰਦਾ, ਫੜ।
ਹੁਣ ਕਹਿ ਦੇਗਾ ਕਿ ਮਿੱਤਰੋ, ਇਹਦੀ ਸਰਵਿੰਗ ਬੜੀ ਵਧੀਆ ਹੁੰਦੀ ਹੈ, ਇਹ ਵੀ ਕਹਿਣਾ।
ਨਹੀਂ ਨਹੀਂ
ਮਤਲਬ ਬਾਬਾ ਕਹਿੰਦਾ ਰੋਡ
ਤਰੀਕੇ ਨਾਲ, ਤਰੀਕੇ ਨਾਲ
ਧਨੀਆ ਕੱਢਦੀ ਪਹਿਲਾਂ ਉੱਤੋਂ ਤੋਂ ਭਰਾ।
ਯਾਰ। ਮੈਂ ਪਹਿਲਾਂ ਆਪਣੇ ਪਾ ਲੈਂਦਾ ਨਾ, ਥੱਲੋਂ ਤੈਨੂੰ ਪਾ ਦੂੰਗਾ।
ਗੁਰੂਆ ਐਡੀ ਭੈੜੀ ਚੀਜ਼ ਉਹ ਹੈ
ਕੀ ਵੈਗਾ ਤਨੀਆਂ
ਵੈਟ ਹੈਗਾ ਉਹਦਾ।
ਪਰ ਨਾ ਹੀ ਕੁਛ। ਓਏ ਨਾ ਕਰ ਮੂੰਹ ਵੇ ਮੂੰਹ ਵੇ।
ਐਂਬੀਐਂਸ ਜਾਨ, ਐਂਬੀਐਂਸ।
ਮਿੱਤਰੋ, ਜੋ ਮੈਂ ਕਰਕੇ ਹਟਿਆ ਹੁੰਦੇ ਸਿਆਣੇ ਬੰਦੇ ਦੀ ਪਛਾਣ ਹੈ, ਠੀਕ ਹੈ। ਇੱਧਰ ਇਹ ਆਪਣਾ ਪਾ ਕੇ ਤੇ ਖਾਣ ਲੱਗਾ ਹੀ, ਸਾਡੀਆਂ ਪਲੇਟਾਂ ਖਾਲੀ ਆ।
ਆਹੋ, ਅੱਜ ਅਸੀਂ ਬੈਠੇ ਆ।
ਬੰਦਾ ਸਰਵ ਕਰ ਦਿੰਦਾ ਜਾਨ।
ਉਹਨੇ ਆਪਣੇ ਲੋਡਰ ਜਿਹਾ ਕੱਢ ਲਿਆ, ਵੇਖ ਧਿਆਨ ਨਾਲ, ਤੇ ਜ਼ਿਆਦਾ ਕੱਢਾ।
ਯਾ ਬੜਾ ਤੇਜ਼ ਹੀ ਬਾਬਾ ਯਾਰ।
ਤੇ ਆਲੂ ਵਾਲਾ।
ਚਲੋ ਮਿੱਤਰੋ, ਖਾ ਕੇ ਮਿਲਦੇ ਤੁਹਾਨੂੰ।
ਆ ਯਾਰ ਕੱਪੜੇ ਪਾ ਦੇ ਮੇਰੇ ਅੱਲਾ
ਦਲਜੀਤ ਸਾਰੇ ਸਾਲਿਆ।
ਬਾਬੇ ਦੇ
ਚਲੋ ਚਲੋ ਚੱਲੀਏ।
ਇਹ ਧੂਣ ਕੱਢਦਾ ਬੜੀ ਕੋਈ ਗੁਰੂ ਗੁਰੂ ਚੱਲੀਏ।
ਮੇਰਾ ਦਿਲ ਕਰਨ ਦਿਆ ਵਾ ਵੀ ਆਪਾਂ ਅੱਜ ਦੀ ਰਾਤ ਇਕੱਠੇ ਇਕੱਠੇ ਅੱਜ ਦੀ ਰਾਤ
ਕੀ ਇਕੱਠੇ
ਕੀ ਕੱਕੇ, ਕੀ ਮਤਲਬ ਤੇਰਾ, ਕੀ
ਇਕੱਠੇ ਸੋਈਏ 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 ਸੋਣਾ ਤੇ
ਉਹ ਕੀ
ਮਤਲਬ ਤੇਰਾ?
ਚਲੋ ਕੀ ਆ, ਮਤਲਬ ਤੇਰੇ ਘਰ ਜਾਂਦੇ ਆ, ਨੈਟਫਲਿਕਸ ਐਂਡ ਚਿੱਲ ਕਰਦੇ ਆ।
ਚਲੋ ਕਰੋ, ਚਲੋ।
ਹੈ Netflix and chill bro, Netflix and chill.
ਕਿਹੜਾ ਚਿੱਲ
ਚਲੋ ਫਿਰ ਅੱਜ ਦੀ ਰਾਤ Night out, ਮਤਲਬ Night in ਇਹਦੇ ਘਰ।
ਅੱਜ ਦੀ ਰਾਤ ਯਾਰਾਂ ਦੇ, ਅੱਜ ਦੀ ਰਾਤ ਯਾਰਾਂ ਦੇ ਨਾਲ।
ਘੁੰਮਣਾ ਨਹੀਂ ਜਾਣ, ਠੰਡ ਬੜੀ ਆ,
ਚਲੋ
ਖੜਮਸਤੀ।
ਸਾਰੀ ਸਾਰੀ
ਅੱਜ ਦੀ ਰਾਤ ਸਾਰੇ ਜੁੜਾ ਚੱਲ ਖੜਮਸਤੀ ਹੋਏਗੀ ਪੂਰੀ।
ਸਾਰੀ
ਕੱਢੋ ਇਹਨੂੰ, ਕੱਢੋ, ਚੱਲ ਗਏ।
ਅੱਜ ਦਾ
ਪਰ ਕੱਪੜੇ ਹੀ ਥੋੜੇ ਜ਼ਿਆਦਾ ਹੀ ਸੋਹਣੇ ਪਾਏ ਹੋਏ ਆ, ਇਹਨਾਂ ਨੂੰ ਪਹਿਲਾਂ ਚੇਂਜ ਕਰਾਂਗੇ ਘਰੇ ਜਾ ਕੇ, ਫੇਰ ਤੇਰੇ ਵੱਲ ਆਉਂਦੇ ਆ, ਠੀਕ ਹੈ ਨਾ? ਕੱਢੋ ਜਾਣ ਮਿੱਤਰੋ, ਮਿਲਦੇ ਆ।
ਕੱਢੋ ਜਾ ਕੇ ਕੱਢਦੇ ਕੱਢਦੇ
ਰੁਕੋ ਜਾ,
ਚਲਾਉਣੀ ਤੇ ਮੈਂ ਹੀ ਆ, ਭੁੱਲ ਜਾਂਦਾ ਵਾਂ।
ਹੁਣ ਇਹ ਕਹਦੇ ਵੀ
ਲੋ ਮਿੱਤਰੋ, ਘਰੇ ਆ ਗਏ ਆ ਤੇ ਜਾ ਕੇ ਹੁਣ ਤੁਸੀਂ ਕੱਪੜੇ ਕੁਪੜੇ ਬਦਲੋ ਤੇ ਮੈਂ ਤੁਹਾਡੇ ਮਗਰ ਮਗਰ ਆ ਗਿਆ ਕੱਪੜੇ ਬਦਲ ਕੇ।
ਫਲੈਸ਼ ਔਨ ਕਰ।
ਚੰਗਾ ਨਹੀਂ ਕੋਈ ਨਹੀਂ, ਠੀਕ ਆ, ਆ ਗਿਆ ਮੈਂ, ਪਹੁੰਚੋ।
ਸਹੀ ਆ। ਮਤਲਬ ਕਮੈਂਟਾਂ 'ਚ
ਹੱਥ ਤੇ ਇਦਾਂ ਮਿਲਾਉਂਦੇ ਜਿਵੇਂ ਮਿਲਣਾ ਨਹੀਂ ਹੁੰਦਾ। ਆ ਗਿਆ, ਪਹੁੰਚੋ।
ਉਹ ਫਿਰ ਪਤਾ ਹੁੰਦਾ ਆਦਤ ਪਈ ਹੈ।
ਹੂੰ ਚਲੋ ਪਹੁੰਚੋ।
ਉਹਦੇ ਬਾਅਦ ਜਾਣਾ ਹੈਗਾ ਵਾ, ਤੇਰੇ ਪਰ ਜਾਣਾ ਹੈਗਾ ਬਕਾਤਿਆਂ ਨੂੰ ਪਤਾ ਵੀ ਮੰਨਣਾ ਕਿ ਨਹੀਂ ਮੰਨਣਾ।
ਆ ਗਿਆ ਮੈਂ ਵੀ ਕੱਪੜੇ ਬਦਲ ਕੇ। ਲੋ ਜੀ ਮਿੱਤਰੋ, ਪਰਨਾ ਵੀ ਬੰਨ ਲਿਆ ਵਾ ਤੇ ਕੱਪੜੇ ਵੀ ਬਦਲ ਲਿਆ। ਹੁਣ ਤੁਹਾਨੂੰ ਸਿੱਧਾ ਮਿਲਦੇ ਆ ਜੁਗਰਾਜ ਵੱਲ। ਚੱਕੋ। Hi guys.
ਮਿਲਦੇ ਆ ਬਾਅਦ ਚ, ਖਾ ਲਈ ਪਹਿਲਾਂ।
ਮੈਂ ਕਿਹਾ ਥੋੜਾ ਤੁਹਾਡੇ ਤੋਂ ਥੋੜਾ ਜਿਹਾ ਦੂਰ ਕੀ ਰਿਹਾ। ਵਾਲ ਮੇਰੇ ਸਹੀ ਹੈ ਜਾਨ, ਕੋਰੀਅਨ ਬॉय।
ਨਹੀਂ ਨਹੀਂ ਨਹੀਂ, ਨੋ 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 ਨੋ, ਓ ਨੋ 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 ਨੋ, ਤੇ ਉਹ ਲੱਗੇਗਾ ਓ ਨੋ ਨੋ ਨੋ
ਮੈਂ ਥੋੜਾ ਨੋ ਟੋਪੀ
ਮਿੱਤਰੋ, ਤੁਹਾਨੂੰ ਨਾ ਵੀ ਇੱਕ ਇੱਕ ਸਕੈਨਰ ਪਾਉਣ ਲੱਗੇ ਵੀਰ ਦਾ, ਥੋੜੇ ਜਿਹੇ ਪੈਸੇ ਪਾ, ਪਜਾਮਾ ਦੀ ਜਗ੍ਹਾ ਨਵੀਂ ਲੱਗ ਦੇਣੀ ਨੂੰ ਆਪਾਂ, ਕਿਉਂਕਿ
ਨੋ।
ਮੈਂ ਤਾਂ ਘਰ ਹੀ ਯਾਰ ਜਾਨ, my personal space
ਅਸੀਂ ਕਿਉਂਕਿ ਅਸੀਂ ਇਹਨਾਂ ਰਹਿੰਦੇ ਆ। ਇਹਦੀ ਇੱਕੋ ਗੱਲ ਹੈ ਇਹਦੀਆਂ, ਇਹਦੀ ਇਹੀ ਗੱਲਾਂ ਬਸ ਕਿ ਜਾਣਾ ਹਾਂ ਮੈਂ ਘਰ ਹੀ ਗਾ ਵਾ, ਕੋਈ ਗੱਲ ਨਹੀਂ, ਘਰ ਹੀ ਬਣਿਆ ਇੱਕੋ ਜੈਕਟ ਤੇ ਇੱਕੋ ਪਜਾਮਾ ਜੇ।
ਜਾਨ, ਘਰੇ ਆ, ਪਰਸਨਲ ਸਪੇਸ ਬ్రో।
ਇਹਦਾ ਸਕੈਨਰ ਪਾਉਣ ਲੱਗੇ ਆ ਤੇ ਮੇਰੇ ਵੀਰ ਕਿ ਜਿੰਨੀ ਸੇਵਾ ਹੋ ਸਕਦੀ ਵਾ, ਇੱਕ ਰੁਪਈਆ ਦੋ ਦਸ ਵੀਰ ਆਪਣਾ ਕੁੱਖ ਨਹੀਂ ਜਾਣਾ ਹੈਗਾ ਤੇ ਵੀਰ ਨੂੰ ਪਾਓ।
ਇਹਦੇ ਪਾਓ, ਪਾ ਦੋ, ਪਾ ਦੋ। ਹਾਂ ਠੀਕ, thank you ਜਾਨ।
ਠੀਕ ਹੈ।
ਮੇਰਾ ਤੇਰੇ ਪੈਸੇ ਬਣਾਤੇ ਹੁਣ।
ਬਸ ਬਸ, ਅੱਗੇ ਤੇ ਆਪਾਂ ਹੀ ਕੰਮ ਨੇ।
ਹਾਂਜੀ, ਲਓ ਜੈਕਟ,
ਲਾਉਂ ਜੈਕਟ ਜੈਕਟ ਪੜਾ ਨੇ ਦਿਖਾਤੀ ਨਾ ਵੀ
ਜੈਕਟ ਤੇ ਲਾ ਲਾ ਦੇ।
ਵੇਲਾ ਸ਼ਰੀਫਾ ਦਾ ਕੋਈ ਜ਼ਮਾਨਾ ਨਹੀਂ, ਆਪ ਖਾਈਏ ਜੇ
ਇੱਕ ਮੈਂ ਬਾਹਰ
ਆ ਵੇਖੋ ਮਿੱਤਰੋ, ਆ ਵੇਖੋ ਮਿੱਤਰੋ, ਇੱਧਰ ਕਰ।
ਅਜੇ ਆਪ ਦੱਸਿਆ ਲੋਕਾਂ ਨੇ ਤਾਂ ਵੀ ਹਾਂਜੀ ਬਸ ਹੋਰ ਪੈ ਹੁੰਦੀ
ਦੋ ਤਿੰਨ ਚੀਜ਼ਾਂ ਸੋਚ ਕੇ ਬੈਠਾ ਜੋ ਕਰਾਂਗੇ ਲੋਕ।
ਹੈਂ, ਕੀ ਕਰਾਂਗੇ?
ਹਾਂ ਕੀ ਕਰੀ ਪਤਾ ਵੇਖ ਕੇ ਕਿਦਾਂ ਕੀ ਕਰਾਂਗੇ।
ਕੀ ਕਹਿੰਦੇ ਆ?
ਐ ਕਰਨਾ ਇਹ ਫੇਕ ਹੋਣਾ ਕੰਮ ਨਾ
ਆਏ ਰੱਬਾ,
ਕਿੱਦਾਂ ਫੇਕ ਬਈ ਮੈਂ
ਭਰਾ ਕੀ
ਪੂਰੀ ਬਾਹਰ ਪੂਰੀ ਬਾਬੇ ਦੀ ਆ ਫਿਰ।
ਹੂੰ
ਨਾ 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 ਨੇ ਉਹ ਵੇਖ ਲਓ, ਪੱਲੇ ਬੁੱਲੇ ਖੋਲ ਕੇ ਬਹਿ ਕੇ ਨਾ ਗਈ
ਜਾਨ ਢਿੱਲਾ,
ਆ ਗਈ ਨਾ। ਵੇਖਦਾ ਪਿਆ ਪਰ ਮੌਕਾ ਚਾਹੀਦਾ, ਬਸ ਮੌਕਾ ਮਿਲ ਜੇ।
ਜਾਨ ਢਿੱਲਾ ਕੀਤਾ ਵਾ, ਮੇਰਾ ਦਿਲ ਕਰਨ ਦਿਆ ਲਾਦਾ, ਪਰ ਮੇਰਾ ਮੇਰਾ ਦਿਲ ਕਰਨ ਦਿਆ ਲਾਦਾ, ਪਰ ਇਹਦਾ Vlog ਕਰਕੇ ਮੈਂ ਲੋਨ ਨਹੀਂ ਦਿਆ।
ਤੇਰੀ ਛੱਤ ਤੇ ਗੈਂਟਰ ਪੈ ਗਿਆ ਈ। ਉਹ ਤੇਰੇ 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 ਗੈਂਟਰ ਪੈ ਗਿਆ ਉੱਤੇ ਆ ਵੇਖ।
ਸੋਈ ਬੜਾ ਮਜ਼ਾ ਆਉਣਾ, ਸੋਈ ਬੜਾ ਮਜ਼ਾ ਆਉਣਾ ਮੈਂ।
ਉਹ ਭੁੱਲ ਗਿਆ ਹੋਣਾ ਨਾ, ਲਾ ਢਿੱਲਾ ਕੀਤਾ ਵਾ।
ਓਏ ਓਏ, ਕਹਿੰਦਾ ਕਹਿੰਦਾ ਸੌਂ ਜਾਈਏ।
ਉਹ ਸਾਲਿਆ ਬੜੀ ਚੁੰਡੀ ਭਰ ਗਈ ਸਾਲਿਆ।
ਜੰਗ ਪਿਛਲੀ ਰਾਤ ਸੌਂ ਗਿਆ ਸੀ। ਹੂੰ ਗੰਗੇ
ਬਾਬੇ ਐਨਾਬੈਲਾ ਕੇ ਕੌਂਜਰਿੰਗ
ਕੰਜਰੀ। ਉਹ ਇੱਕ ਐਗਜ਼ੋਰਿਕ, ਉਹ ਐਗਜ਼ੋਰਿਕ ਕੁਛ ਨਵੀਂ ਆਈ ਫਿਲਮ
ਕੰਜਰੀ ਕੰਜਰੀ।
ਹੈ
ਦਾ ਐਗਜ਼ੋਰਿਕ।
ਆ ਕਿਹੜੀ ਬੋਲੀ ਜਾਂਦਾ ਈ?
ਨਾਲ ਹੀ ਲੋਗੇ ਲੋਗੇ ਖਾਣ ਲਈ
ਇਹ ਕੀ ਆ? ਫਰਿਟਸ ਫਰਿਟਸ।
ਕਰੈਕਟ ਮਤਲਬ ਖਾਦੇ ਨੇ ਬਚਪਨ ਚ।
ਬਚਪਨ ਚ ਹੁਣ ਵੀ ਮਿਲਦੇ ਤੇ ਸਾਲਿਆ ਕਿੱਥੇ ਬਚਪਨ ਤੇਰਾ।
ਮਾਹੌਲ ਪੂਰਾ ਕਰ
This is French fries.
ਮੈਂ ਨਹੀਂ ਗਾਣਾ ਭਰਾ, ਗਲਾ ਖਰਾਬ ਹੀ ਤੂੰ ਹੁਣ।
ਬਿਮਾਰ ਹੈ। ਮੈਂ ਤੇਰਾ ਸ਼ੋਅ ਕਰਨਾ ਜਾਣ ਕੇ Vlog, ਮੈਂ ਬਿਮਾਰ ਆ ਕਿ ਮੈਨੂੰ ਐ ਸਨੈਪਚੈਟ ਤੇ ਨਾਲ ਰਿਕੁਐਸਟ ਆਉਣਾ, ਹਾਏ ਤੁਹਾਨੂੰ ਕਰਨ ਤੁਸੀਂ ਬਿਮਾਰ ਸੀ
ਹਾਂ, ਸ਼ੋਅ ਕਰ। ਆਈਡੀ ਪਤੀ ਸੁਣਾਇਆ ਜਾਂਦੀ ਹੈ।
ਨਾ ਨਾ ਕਿ ਜਿਸ ਕਿਤੇ ਕੇ ਕਹਿਣਾ ਹੋਵੇ। ਮਿੱਤਰੋ, ਮੈਂ ਵੀ ਖਾਣ ਦਾ ਵੇਖ, ਮੈਂ ਵੀ ਛੱਡ ਤੇ, ਮੈਨੂੰ ਵੀ ਮੈਂ ਵੀ ਬਿਮਾਰ ਹੋ ਗਿਆ।
ਮੈਂ ਹੁਣ
ਤੇਰਾ ਪੱਲਾ ਬੜਾ ਵੱਡਾ ਹੁੰਦਾ।
ਤੇ ਦੂਹੋ ਬਣਾ
ਮਾਹੌਲ ਤਾਂ ਬਣਦਾ ਤੇਰੇ ਯਾਰ ਨੇ।
ਇੱਕੋ ਗੱਲ ਬਾਰ ਬਾਰ, ਇਹ ਪਾਗਲ ਹੋ ਜਾਂਦੇ ਵੇਲਾ।
ਕਾਕੇ।
ਮੈਂ ਤਾਂ ਸਾਡੇ ਗਰੁੱਪ ਚੋਂ ਕਰਨ ਨੂੰ ਨੀਂਦ ਛੇਤੀ ਆ ਜਾਂਦੀ ਆ।
ਇਹ ਲਾਸਟ ਟਾਈਮ ਸੁੱਤਾ ਹੀ ਜੇ ਤੂੰ ਅੱਜ ਸੌ ਗਿਆ, ਜੇ ਤੂੰ ਅੱਜ ਸੌ ਗਿਆ ਪੁੱਤੇ।
ਬਿਮਾਰ ਜਾਂ ਤੂੰ ਮਾਸਾ ਤੋਂ ਕਹੂੰਗਾ ਬਿਮਾਰ ਹੈਗਾ ਤਾਂ ਮੈਂ ਜਲਦੀ ਸੌ ਜਾਵਾਂਗਾ।
ਨੀਂਦ ਆਉਂਦੀ ਭਾਈ ਜੀ ਸੁਣੀ ਆ ਫਿਰ
ਓਏ ਸੋਨੇ ਸੋਨੇ, ਨਹੀਂ ਤੂੰ ਅੱਜ ਸੁੱਤਾ ਤੇ ਰਾਤੀ ਤੇਰੇ ਨਾਲ ਉਹ ਹੋਣਾ ਹੀ ਜੋ ਤੇਰੇ ਨਾਲ ਕਦੀ ਨਹੀਂ ਹੋਇਆ, ਸਮਝ ਗਿਆ?
ਉਹ ਤਾਂ ਹੁੰਦਾ ਰਹਿੰਦਾ ਪਤਾ
ਕੀ?
ਹੋਰ ਨਾ ਹੁੰਦਾ ਰਹਿੰਦਾ ਪਤਾ ਹੁਣ। ਤੇਰੇ ਦਾਦਾ ਸਭ ਕੁਝ ਹਾਰ ਗਿਆ,
ਇੱਕ ਮਿੰਟ ਚਲੋ ਇੱਥੇ ਰੱਖ ਕੇ ਵੇਖਦੇ ਵੀ ਸਹੀ ਹੋਣ ਦਿਆ ਵਾ ਸਿਸਟਮ ਸਾਰਾ।
ਤੇਰੇ ਦਾਦਾ ਸਾਰਾ ਕੁਝ ਹਾਰ ਗਿਆ ਜੂਏ 'ਚ।
ਆ ਗਈ ਇਦਾਂ ਨਹੀਂ
ਫੇਰ ਇਹਨੇ ਮਿਹਨਤੀ ਕੀਤੀ ਨੇ ਘਰ ਬਣਾਇਆ।
ਹਾਂ ਵੇਖੀ ਹੁਣ ਖਲੋਈ ਇੱਕ ਮਿੰਟ, ਇੱਧਰ ਆ ਵਿੱਚ ਕਰਿਓ ਮਾੜਾ ਜਿਹਾ, ਇਸ ਤਰ੍ਹਾਂ ਆਪਾਂ ਗੱਲਾਂ ਕਰਨੀਆਂ ਨਾ।
ਕਦੋਂ ਹੀ
ਬਹਿ ਜਾ ਭਰਾ, ਖਲੋ ਗਿਆ ਵਾ ਖਲੋ ਤੇ ਬਸ ਠੀਕ ਆ। ਹੁਣ ਚਲੋ ਗੱਲ ਕਿਹੜੀ ਕਰੀਏ ਫਿਰ? ਪਿਆਰ ਦੀਆਂ ਗੱਲਾਂ, ਦਿਲ ਦੀਆਂ ਗੱਲਾਂ ਕਿਹੜੀਆਂ ਕਰੀਏ?
ਉਹ ਨਹੀਂ ਕਰਨੀ ਹੈ, ਸਕੂਲ ਟਾਈਮ ਦੀ ਗੱਲਾਂ ਕਰਦੇ
ਸ਼ੁਰੂ ਤੋਂ ਕਰਨਾ
ਕਹਿੰਦਾ ਹੁਣੀ ਹੁਣੀ ਕਰ ਲਿਆ ਪਿਆਰ ਲਿਆ ਕਿ ਧੋਖਾ ਮਿਲਿਆ?
ਉਹੀ ਕਰਨੀ ਹੈ।
ਧੋਖਾ ਮਿਲਿਆ ਕਦੀ? ਨਹੀਂ ਮਿਲਿਆ? ਦਿੱਤਾ ਕਿਸੇ ਨੂੰ?
ਮਾਈਕ ਡ੍ਰੌਪ ਕਰ ਦੇ।
ਦਿੱਤਾ ਧੋਖਾ ਦਿੱਤਾ? ਮਾੜੀ ਗੱਲ ਆ, ਅੱਗੇ ਤੋਂ ਨਾ ਦਿਓ। ਅੱਛਾ ਮਿੱਤਰੋ,
ਦਵਾਂਗੇ।
ਧੋਖਾ
ਤੇ ਸਕੂਲ ਦੀਆਂ ਗੱਲਾਂ ਕਰਦੇ ਆ, ਠੀਕ ਆ?
ਹਾਂ
ਸਕੂਲ ਦੀਆਂ ਗੱਲਾਂ ਤੇ ਮਿੱਤਰੋ ਮਿੱਤਰੋ ਯਾਰ ਯਾਰ ਆਹ ਆਹ ਚੀਜ਼ਾਂ ਨਹੀਂ ਨਾ, ਤੂੰ ਵੀ ਵਿੱਚ ਆਪਣਾ ਹਿੱਸਾ ਪਾ, ਕੋਈ ਬੋਲ ਵਿੱਚ।
ਕਰਨਾ ਹੀ
ਤੇ ਮਿੱਤਰੋ
ਬਾਬੇ ਕਰੀ
ਅੱਜ ਤੇਰੇ ਤੋਂ ਪੁੱਛ ਕੇ ਬੋਲਣਾ ਹੈ।
ਆ ਤੇ ਬੋਲੋ ਨਾ, ਇੱਕਦਮ ਹੀ ਬੋਲਦਾ, ਇੱਕਦਮ ਇੱਕਦਮ ਹੀ ਬੋਲਦਾ ਹੀ।
ਇਹ ਤਾਂ ਬੋਲ ਕੇ ਬੋਲਨੇ ਤੂੰ ਬੋਲ ਕੇ ਬੋਲਦਾ।
ਅੱਛਾ ਮਿੱਤਰੋ, ਸਕੂਲ ਵਾਲੀਆਂ ਗੱਲਾਂ ਦੱਸਦੇ ਆ ਤੁਹਾਨੂੰ ਤੇ
ਮੇਰੇ ਕੋਲ ਬਲਗਮ ਆ ਗਈ।
ਬਸ।
ਨਹੀਂ, ਮੈਂ ਕਹਿਣਾ ਰਹਿਣ ਦਾ।
ਤੇ ਅਹ, ਕੀ ਕਹਿੰਦੇ ਆ, ਤੁਹਾਨੂੰ ਯਾਰੀ ਦੀ ਗੱਲ ਦੱਸਦੇ ਆ, ਆਪਣਾ ਆਪਣੀ ਯਾਰੀ ਕਿੱਦਾਂ ਪਈ ਹਨਾ।
ਰਹਿਣ ਦਿਓ।
ਹੂੰ
ਤੇ ਮਿੱਤਰੋ, ਅਹ, ਇਹ ਦੋਵੇਂ ਇੱਕੋ ਸਕੂਲ 'ਚ ਹੀ ਪਹਿਲਾਂ ਸ਼ੁਰੂ ਤੋਂ ਲੈ ਕੇ, ਜਿਵੇਂ ਨਰਸਰੀ ਤੋਂ ਲੈ ਕੇ ਬੱਚੇ ਪੜ੍ਹਦੇ ਹਨਾ। ਤੇ ਮੈਂ ਪਹਿਲਾਂ ਹੋਰ ਕਿਸੇ ਸਕੂਲ ਹਾਂ ਤੇ ਮੈਂ ਸਕੂਲ ਚੇਂਜ ਕੀਤਾ ਆਪਣਾ, ਤੇ ਮੈਂ ਇਹਨਾਂ ਦੇ ਸਕੂਲ ਆਇਆ ਜਿੱਥੇ ਇਹ ਪੜ੍ਹਦੇ ਸੀ। ਤੇ ਉੱਥੇ ਮੈਂ ਆਇਆ ਹਾਂ ਫਸਟ ਸਟੈਂਡਰਡ ਦੇ ਵਿੱਚ, ਤੇ ਉਦੋਂ ਤੋਂ ਹੀ ਮੇਰੀ ਇਹਨਾਂ ਯਾਰੀ ਪਈ ਬਾਬੇ ਨਾਲ, ਆਪਣੇ ਮਝੈਲ ਵੀਰ ਨਾਲ।
ਸਭ ਤੋਂ ਪਹਿਲਾਂ ਮਤਲਬ ਇੰਨਾ ਇਹ ਇਹਨੂੰ
ਹਾਂ, ਸਭ ਤੋਂ ਪਹਿਲਾਂ ਇਹ ਮੇਰਾ ਯਾਰ ਬਣਿਆ, ਹੁਣ ਤੱਕ ਨਾਲ ਇਕੱਠੇ। ਓ ਮਾਈ ਗੋਡ। ਤੇ ਤੂੰ ਵੀ ਨਾਲ ਹੀ ਆ ਚਲੋ।
ਮੈਂ ਨਹੀਂ ਕੱਕੇ। ਅੱਛਾ, ਬਾਅਦ 'ਚ।
ਬਟ ਮਿੱਤਰੋ, ਗੱਲ ਇਹ ਆ ਵੀ ਆਪਾਂ ਗਏ ਹਾਂ ਬੈਕ ਬੈਂਚਰ। ਇਹ ਹੈਗਾ ਸੀ ਜਿਵੇਂ ਮੈਡਮ ਦੇ ਚਮਚੇ ਕਹਿ ਲਓ,
ਅੱਛਾ ਗਿਆ ਚਮਚੇ।
ਦੱਸ ਨਾ ਤੂੰ ਵੀ।
ਮੈਡਮ ਦੇ ਚਮਚੇ ਨਹੀਂ ਹੈਗੇ ਸੀ, ਗੱਲ ਇਹ ਕਿ ਪੜ੍ਹਨ ਆਏ ਸੀਗੇ।
ਜਿਵੇਂ ਕਿ ਬਸ ਅਸੀਂ ਮੈਡਮਾਂ ਦੇ ਬਣੇ ਫੇਵ, ਚੁੱਪ ਕਰ ਜੇ, ਪੜਦਾ ਪੜਦਾ ਕੋਈ ਨਹੀਂ ਗਾ।
ਫੇਵ ਫੇਵਰਿਟਿਜ਼ਮ ਪੜ੍ਹਦੇ ਮੈਂ
ਉਹਨੂੰ ਉਹਨੂੰ ਪਤਾ ਮੈਂ ਕਿੰਨਾ ਪੜਦਾ ਸੀ। ਬਸ ਇਹ ਹੁੰਦਾ ਕਿ ਮੈਡਮ ਦਾ ਫੇਵਰਟ ਰਵਾਂ ਮੈਂ, ਕਿ ਮੈਡਮ ਮੈਨੂੰ ਕਹੇ ਕਿ ਜੁਰਾ ਆ ਜੁਰਾ ਜੋ ਬਸ
ਹੂੰ
ਤੇ ਮੇਰੀ ਗੱਲ ਗੱਲ ਹੈਗੀ ਵੀ ਯਾਰ ਹੈਗੀ।
ਆ ਚੀਜ਼ਾਂ ਲੜ ਲੜ ਸਾਨੂੰ ਪਤਾ ਕਿਉਂ ਹੋਈ ਸੀ।
ਮੈਂ ਮੈਂ ਰਿਪੋਰਟ ਕਰ ਗਾਈਸ ਇੱਥੇ ਲਵਾ
ਮੁੱਕ ਦੀ ਗੱਲ ਇਹ
ਇਹ ਇਹ ਮਿੱਤਰੋ ਮਿੱਤਰੋ ਮੁੱਕ ਦੀ ਗੱਲ, ਅਸੀਂ ਹੈਗੇ ਹਾਂ ਬੈਕ ਬੈਂਚਰ ਤੇ ਇਹ ਹੈਗਾ ਸੀ ਫਸਟ ਬੈਂਚਰ।
ਕੋਈ। ਹਾਂ ਹਾਂ, ਫਸਟ ਬੈਂਚਰ, ਹਾਂ,
ਤੇ ਮੁੱਕ ਦੀ ਗੱਲ ਇਹ
ਜਿਹੜੇ ਮੈਡਮਾਂ ਦੇ ਅੱਗੇ ਬਹਿੰਦੇ ਮੈਡਮ ਜੀ, ਜਿਹੜੇ ਜਿਹੜੇ ਮੈਡਮਾਂ ਨੂੰ ਚੇਤਾ ਕਰਾਉਂਦੇ ਆ ਨਾ, ਮੈਡਮ ਅੱਜ ਟੈਸਟ ਲੈਣਾ ਤੁਸੀਂ,
ਫਸਟ ਵੀ ਨਹੀਂ, ਸੈਕਿੰਡ, ਥਰਡ ਬੈਂਚਰ।
ਉਹ ਹੈਗੇ ਜੇ ਗੱਲ ਇੱਕ ਗੱਲ ਹੋਰ
ਉਹ ਹੈਗੇ ਆ ਇਹ, ਉਹਨਾਂ ਦੀ ਪ੍ਰਜਾਤੀ ਚ ਹੁੰਦਾ ਵਾ ਇਹ।
ਨਹੀਂ ਨਹੀਂ ਨਹੀਂ, ਮੈਂ ਫ- ਮੈਂ ਆਉਂਦਾ, ਮੈਂ ਫਸਟ ਬੈਂਚਰ ਫਸਟ ਬੈਂਚ 'ਚ ਆਉਂਦਾ ਹੈਗਾ, ਪਰ ਇਹ ਨਹੀਂ ਕਿ ਮੈਂ ਟੈਸਟ ਕੀਤੀ ਕੋਈ, ਮੈਨੂੰ ਆਪ ਨੂੰ ਵੀ ਆਉਂਦਾ ਹੁੰਦਾ ਟੈਸਟ।
ਤੇ ਆਪਾਂ ਜਿਹੜੇ ਹੁੰਦੇ ਹਾਂ ਜਿਹੜੇ ਇਹਨਾਂ ਨੂੰ ਗਾਲਾਂ ਕੱਢਦੇ ਸੀ, ਸਾਲੇ ਚੇਤਾ ਕਰਾਤਾ ਹੀ ਮੈਡਮ ਨੂੰ।
ਟੈਸਟ ਨਹੀਂ ਆਪਾਂ ਕੀਤੇ ਕਦੀ ਗੱਲ।
ਤੇ ਮਿੱਤਰੋ, ਸਾਡੀ ਯਾਰੀ ਇਦਾਂ ਹੀ ਪੈਂਦੇ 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 ਅਸੀਂ ਬੜੇ ਕਲੋਜ਼ ਹੋ ਗਏ ਇੱਕ ਦੂਜੇ ਦੇ, ਇੱਕ ਦੂਜੇ ਨੂੰ
ਕਲੋਜ਼ ਕੀ ਮਤਲਬ ਸਾਲਿਆ ਕਲੋਜ਼ ਹੋ ਗਏ ਉਤਰਾ ਕਹਿੰਦਾ ਕਿ ਬੜੀ ਪੁਰਾਣੀ ਆ ਸਕੂਲ ਟਾਈਮ ਉਹ ਸਾਡੀ।
ਕਲੋਜ਼ ਫਰੈਂਡਸ, ਮਤਲਬ ਕਿ ਆਪਣੀ ਯਾਰੀ ਵਾਹਵਾ ਗੂੜ੍ਹੀ ਪੈ ਗਈ।
ਗੂੜੀ।
ਚਲੋ ਰੱਬ ਨਾਲ ਹੀ ਰੱਖੇ ਸਾਨੂੰ ਹਮੇਸ਼ਾ ਹੀ।
ਹੋਰ ਵੀ ਬੜੇ ਵਿੱਚ ਆਏ ਸੀਗੇ, ਪਰ ਚਲੋ ਉਹਨਾਂ
ਤੇ ਆਹੋ,
ਨਾਲ ਤੁਹਾਡੇ ਬੜੇ ਸੀ।
ਨਾਲ।
ਸਕੂਲ ਟਾਈਮ ਕਾਫੀ ਹੁੰਦੇ ਤੁਹਾਡੇ ਦੋਸਤ ਕਾਫੀ ਹੁੰਦੇ।
ਹੂੰ,
ਸਕੂਲ ਟਾਈਮ ਦੀ ਯਾਰੀ ਇਦਾਂ ਵਾ ਵੀ ਮਿੱਤਰੋ, ਸਕੂਲ ਟਾਈਮ 'ਚ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ,
ਹਾਂਜੀ,
ਹੂੰ
ਇੱਕ ਦੂਜੇ ਦੇ ਬਰਥਡਿਆਂ ਤੇ ਜਾਂਦੇ ਆ। ਹੈਂ, ਬਰਥਡੇ ਪਾਰਟੀਆਂ ਕਿਵੇਂ ਦੀਆਂ ਹੁੰਦੀਆਂ ਸੀ? ਇੱਕ ਪਲੇਟ 'ਚ ਕੇਕ ਥੋੜਾ ਜਿਹਾ, ਇੱਕ ਦਾ ਸਮੋਸਾ,
ਆਹੋ,
ਸਮੋਸਾ, ਇੱਕ ਗੁਲਾਬ ਜਾਮਨ, ਰਾਤੀ ਬਾਈ
ਗੁਲਾਬ ਜਾਮਨੂ, ਓਏ ਹੋਏ ਹੋਏ ਦਿਨ ਉਹ ਉਹ ਦਿਨ ਹੀ ਜਦੋਂ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀ, ਸਾਰੇ ਬਸ ਯਾਰੀ ਯਾਰੀ ਕਰਕੇ ਤੇ ਇੱਕ ਦੂਜੇ ਨਾਲ ਹੁੰਦੇ ਸੀ।
ਸਹੀ ਆ। ਇਹ 'ਚ ਖੁਸ਼ ਹੋਏ ਨਾ? ਨਹੀਂ,
ਤੇ ਅੱਜ ਦੇ ਟਾਈਮ ਤੇ ਚਲੋ,
ਤੂੰ ਪੋਗੀ ਯਾਰ ਨਾ ਕੰਗਨ ਦੇ ਅੱਧ ਹੋ ਗਏ
ਤੇ ਅੱਜ ਦੇ ਟਾਈਮ ਤੇ ਯਾਰੀ ਉਹੀ ਆ ਵੀ ਜਿਹੜੇ ਤੁਹਾਡੇ ਸਕੂਲ ਟਾਈਮ ਦੇ ਯਾਰ ਨਾਲ ਆਣਾ, ਉਸ ਤੋਂ ਬਾਅਦ ਤੁਹਾਨੂੰ ਕਦੀ ਯਾਰੀ ਨਹੀਂ ਮਿਲ ਸਕਦੀ ਜੋ ਤੁਹਾਨੂੰ ਸਕੂਲ ਟਾਈਮ ਦੀ ਯਾਰੀ ਮਿਲੀ ਹੋ ਸਕਦੀ ਆ।
ਅੱਜ ਦੇ ਟਾਈਮ।
ਮਿਲਣਗੇ ਬਸ ਮਤਲਬ ਬਸ ਆਪਣੇ।
ਹੂੰ ਉਸ ਤੋਂ ਬਾਅਦ ਵੀ ਤੁਹਾਨੂੰ ਮਿਲਣਗੇ, ਪਰ ਜਿਹੜੇ ਤੁਹਾਨੂੰ ਯਾਰ ਮਿਲਣੇ ਆ ਨਾ ਅਸਲੀ, ਉਹ ਸਕੂਲ ਟਾਈਮ ਤੋਂ ਹੀ ਮਿਲਣਗੇ। ਕਾਲਜ 'ਚ ਵੀ ਇਦਾਂ ਵਾ ਵੀ ਯਾਰ ਬਣਦੇ ਆ ਕਾਲਜ 'ਚ ਵੀ, ਬਟ ਉਹ ਚੀਜ਼ ਨਹੀਂ ਮਿਲਦੀ ਜੋ ਤੁਹਾਨੂੰ ਸਕੂਲ ਟਾਈਮ 'ਚ ਮਿਲਦੀ ਨਾ, ਕਿਉਂਕਿ ਉਦੋਂ ਨਾ ਕੋਈ ਸਮਝ ਆ ਕਿਸੇ ਨੂੰ, ਨਾ ਕਿਸੇ ਨੂੰ ਪੈਸੇ ਦੀ ਸਮਝ, ਨਾ ਕਿਸੇ ਨੂੰ ਕੋਈ ਮਤਲਬ ਕੱਢਣਾ ਕਿਸੇ ਤੋਂ।
ਹੂੰ,
ਉਦੋਂ ਯਾਰੀ ਜਿਹੜੀ ਪਿਓਰ ਪਿਓਰ ਯਾਰੀ ਹੁੰਦੀ ਸੀ ਨਾ ਜਿਹੜੀ, ਉਹੀ।
ਮੁੱਕ ਦੀ ਗੱਲ ਇਹ ਹੁੰਦੀ ਕਿ ਉਦੋਂ ਮੁੱਕ ਦੀ ਗੱਲ ਇਹ ਹੁੰਦੀ ਕਿ ਉਦੋਂ ਜਿਵੇਂ ਬਚਪਨ ਵਿੱਚ ਆਪਾਂ ਜਿਵੇਂ ਸਾਰੇ ਯਾਰ ਇਕੱਠੇ ਹੋ ਕੇ ਖੇਡ ਲਿਆ, ਉਦੋਂ ਕਿਸੇ ਨੂੰ ਇਹ ਨਹੀਂ ਹੁੰਦਾ ਯਾਰ ਇਹ ਉੱਚਾ ਨੀਵਾਂ, ਕੋਈ ਭੇਦਭਾਵ ਨਹੀਂ ਸੀਗਾ।
ਇਹ ਪਰ ਨੀਵਾਂ ਥੋੜਾ।
ਨੀਵਾ ਤੇ
ਕਦੀ ਸਹੀ ਗੱਲ ਕਰਨਾ ਤੇ ਵਿੱਚ।
ਇਹਨੂੰ ਹੈਗਾ ਕਿ ਇਹ ਜਾਂ ਨੰਬਰ ਕਾਹਤੋਂ ਗਿਆ ਕਿ ਗੱਲ ਸਿਆਣੀ ਕਰਕੇ।
ਹਾਂ,
ਬਾਕੀ ਹੈਗਾ ਨੀਵਾਂ ਤੇ ਨੀਵਾਂ ਰਹਿਣਾ ਇਹਨੇ ਸਾਰੀ ਉਮਰ।
ਹਾਂਜੀ, ਇਹ ਨਹੀਂ।
ਮੈਡਮਾਂ ਵੀ ਬੜੀਆਂ ਯਾਦ ਆਉਂਦੀਆਂ ਆਪਣੀਆਂ, ਜਿਹੜੀਆਂ ਵਾਹਵਾ ਕਰਦੀਆਂ ਸੀ। ਮਤਲਬ ਅਸੀਂ ਬੈਕ ਬੈਂਚਰ ਹਾਂ, ਬਟ ਇਦਾਂ ਨਹੀਂ ਵੀ ਅਸੀਂ ਨਾ ਥੋੜੇ ਸਿੰਸੀਅਰ ਵੀ ਹਾਂ। ਅਸੀਂ ਮੈਡਮਾਂ ਨਾਲ ਬਦਤਮੀਜ਼ੀ ਨਹੀਂ ਕੀਤੀ ਕਦੀ, ਅਸੀਂ ਜਿੱਦੇ ਨਹੀਂ ਕਿਸੇ ਅੱਗੇ।
ਇਹ ਤੇ ਹੈ, ਕਦੀ ਨਹੀਂ।
ਤੇ ਮੈਡਮਾਂ ਨੂੰ ਪਿਆਰ ਵੀ ਕਰਦੇ ਸੀ, ਬਟ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਇਹ ਬੰਦੇ ਸ਼ਰਾਰਤੀ ਹੈਗੇ ਆ, ਤੇ ਤਾਂ ਸਾਡੀ ਵਿਗੜੀ ਵੀ ਨਹੀਂ ਕਿਸੇ ਮੈਡਮ ਨਾਲ। ਹਾਂਜੀ ਹਾਂਜੀ, ਕੀ ਕਰੀ ਜਾਂਦਾ ਮਗਰ ਤੂੰ ਮੈਡਮ ਅੱਗੇ ਬੈਠਾ ਵਾ?
ਉਹ ਜਨ ਵੇਂਦੇ ਰਹਿੰਦਾ, ਗੁੱਸਾ ਬੜਾ ਹੁੰਦਾ,
ਫਿਰ ਤੈਨੂੰ ਪਤਾ ਨਾ ਫਿਰ ਮੈਡਮ
ਉਹ ਮਿੱਤਰਾਂ ਕੇ
ਗੁੱਸਾ ਬੜਾ ਚੜ੍ਹਦਾ ਮੈਡਮ
ਅੱਗੇ ਜੀ ਜੀ ਕਰਨੀ ਆ ਇਹ ਉਹ।
ਵੇ ਮਿੱਤਰਾਂ ਕੇ ਵੇਖ ਲਿਆ ਵਾ ਕਿ ਮੈਂ ਕੀ ਕਿਹਾ ਪਿੱਛੇ ਕੋਈ ਨਹੀਂ।
ਮਿੱਤਰੋ, ਜੇ ਤੁਸੀਂ ਚਾਹੁੰਦੇ ਜੇ ਵੀ ਸਾਡਾ ਪੋਡਕਾਸਟ ਆਪਾਂ ਬਣਾਈਏ, ਕੋਈ ਰਿਕਾਰਡ ਕਰੀਏ ਹਨਾ, ਜਿਹੜਾ ਵੀ ਘੰਟਾ ਤੇ ਘੰਟਾ ਤੇ ਵਾਹਵਾ ਹੋ ਜਾਂਦਾ ਵਾ, ਅੱਧੇ ਕੁ ਘੰਟੇ ਦਾ ਹਨਾ ਠੀਕ ਰਹੂਗਾ।
ਕਿੱਸੇ ਬੜੇ ਆ।
ਉੱਦਾਂ ਵੀ ਵੀਹ ਪੰਦਰਾਂ ਮਿੰਟ ਤੇ ਅਸੀਂ ਪਾ ਹੀ ਦਿੰਦੇ Vlog, ਅੱਧੇ ਕੁ ਘੰਟੇ ਦਾ।
ਮੇਨ ਮੇਨ ਗੱਲ ਆ ਮੇਨ।
ਤੁਸੀਂ ਚਾਹੁੰਦੇ ਹੋ ਵੀ ਅਸੀਂ ਪੋਡਕਾਸਟ ਕੋਈ ਕਰਕੇ ਪਾਈਏ ਤੇ ਦੱਸਿਓ, ਤੇ ਆਪਾਂ ਆਪਣੀਆਂ ਗੱਲਾਂ ਬਾਤਾਂ ਕਰਾਂਗੇ ਵਿੱਚ ਜੋ ਹੱਡ ਬੀਤੀਆਂ ਜਿਹੜੀਆਂ।
ਓਕੇ, ਜਦੋਂ ਨਵਾਂ ਨਵਾਂ ਹੀ ਜਾਂਦੇ ਸੀ, ਦੇ ਗਿਆ ਮੰਗਦੇ ਯਾਰ ਆ ਫਿਰ ਗੱਲਾਂ ਮੰਮਾ ਕਿੱਡੀ ਸੋਹਣੀ ਗੱਲ ਕਰਨੀ ਆ ਮੈਂ।
ਹਾਸਾ ਆ ਗਿਆ, ਖੰਘ ਆ ਗਈ,
ਜਦੋਂ ਨੂੰ ਲੋਕ ਬੰਦ ਕਰਦੇ, ਗਰਮ ਪਾਣੀ ਕਰ ਲੈਣਾ, ਗੁੱਸਾ ਮਾੜਾ ਜਿਹਾ।
ਲੰਮੇ ਪੈ ਗਏ।
ਸਾਹ ਲਈ ਮਾੜਾ ਜਿਹਾ।
ਉਹ ਗੁਰੂਆ ਪਾਗਲ ਹੋ ਗਿਆ ਤਾਂ ਸਭ ਕੋਈ ਗੱਲ ਤੇ ਕੰਪਲੀਟ ਕਰੀਏ ਤੇ ਅੱਗੇ ਕਹਿੰਦਾ ਉਹ ਬੰਦ ਕਰ, ਫਿਰ ਮੈਂ ਕਹਿੰਦਾ ਫੋਨ ਫੋਨ ਵੀ ਬੰਦ ਕਰ ਦੇਣਾ ਯਾਰ, ਬੰਦ ਕਰ ਯਾਰ, ਕੀ ਦੁਬਾਰਾ।
ਲੈ ਆਹ ਪ੍ਰੀਮੀਅਮ
ਯਾਰ ਨਾ ਕਰੋ ਯਾਰ
ਨਾ ਹੀ ਕਹਿੰਦੇ ਸਾਲਿਆ, ਪਹਿਲਾਂ ਵੇਂਦਾ ਵੇਂਦਾ ਤੂੰ ਸੋ ਗਿਆ। ਇਹ ਕੀ ਗੱਲਾਂ ਹੁੰਦੀਆਂ ਦੱਸ, ਪਾਗਲ ਹੋ ਗਿਆ
ਯਾਰ ਮੁੱਖ ਲੜ ਪਈ, ਨਾ ਕਰੋ ਜ਼ਿਆਦਾ।
ਓ ਭਰਾਵਾ।
ਅਸੀਂ ਤਾਂ ਬਦਮਾਸ਼ੀ ਕਰਨੀ
ਮਿੱਤਰੋ, ਇਹ ਹਸਾਈ ਬੜੀ ਜ਼ਿਆਦਾ ਪਾਗਲਾਂ ਵਾਂਗੂ। ਕਦੀ ਮੇਰੇ ਮੋਢੇ ਕਦੀ ਐ ਹੱਥ ਰੱਖ ਦਿੰਦਾ, ਕਦੀ ਕਦੀ ਮੇਰਾ ਹੱਥ ਕਦੀ ਫੜੀ ਹੱਥ ਕਿੱਦਾਂ ਫੜਨ ਦਿਆ, ਕਦੀ ਕਰਕੇ ਹੱਥ ਫੜਦਾ ਸ਼ਦਾਈ ਸਾਲਾ।
ਯਾਰ, ਫਿਰ ਤੈਨੂੰ ਪਤਾ
ਯਾਰ ਬੜਾ ਬਿਆਨ ਨਹੀਂ ਥੋੜਾ ਵੇ ਨੌਕਰੀ
ਨਾਲ ਦੀ ਵਾਲੀ ਫੀਲਿੰਗ ਲੈਣ ਦਿਆ ਵੀ ਕਾਸ਼ ਮੇਰੇ ਨਾਲ ਉਹ ਹੁੰਦੀ ਹੈ ਨਾ।
ਤੈਨੂੰ ਦੇਣ ਦੇਗਾ ਫੀਲਿੰਗ ਤੇਰੇ ਨਾਲ ਫੀਲ ਕਰ।
ਦੇ ਆ ਵੀ ਕਹੀ ਜਾਂਦੇ ਆ, ਪਤਾ ਨੀ ਕੀ ਆ।
ਦੇ ਦੇ
ਇਹ ਤੇਰਾ ਕਾ ਸੋਈ ਜਾਂ ਮੇਰੇ ਵਾਂਗੂ ਤੂੰ ਕਿਹੜੇ ਕੰਮ ਫੜ ਲਏ।
ਕਰੋ ਗੱਲਾਂ, ਸਾਲਿਆਂ ਨੂੰ ਹੋਸ਼ ਨਹੀਂ ਕੋਈ। ਕੁਝ ਕਰੀਏ ਸਾਲਿਆ, ਲਿਪਸਟਿਕ ਲਾਈਏ, ਲਿਪਸਟਿਕ ਲਾਈਏ ਵੇ ਕੀ ਹੈਗਾ, ਕੁਝ ਕਰੀਏ ਸਾਲਿਆ।
ਦਵਾਈ ਦਵਾਈ
ਡਾਰਲਿੰਗ ਹੈ ਦਵਾਈ ਕੀ ਪਤਾ।
ਨਹੀਂ ਨਹੀਂ, ਪਾਉਣੀ ਬਾਹਰ ਮੈਂ ਤਾਂ ਪਲੈਂਟੀ ਪਲੈਂਟੀ।
ਕੀ ਹੁੰਦਿਆ ਕਰਨ ਦੇ ਤੂੰ ਯਾਰ?
ਲਾ ਕੇ ਸੋ ਸੋ ਲੈਂਦੇ ਯਾਰ, ਨਹੀਂ ਲਾਉਣਾ।
ਤੂੰ ਪਾਗਲ ਹੈ ਯਾਰ। ਫਿਲਮ ਪਤਾ ਕਿੱਡਾ ਸਹੀ ਸੀਨ ਆਇਆ ਸੀ।
ਮੈਂ ਨਹੀਂ ਵੇਖਣਾ ਆਪਣਾ Punjab.
ਸੁੱਤਾ। ਜ਼ੋਮੈਟੋ ਕਰੀਏ, ਭੁੱਖ ਲੱਗੀ, ਕੁਝ ਖਾਈਏ ਹੈਂ। ਕੁਝ ਤਾਂ ਖਾਏਗਾ ਪੈਣ ਦਿਆ ਵੀਰਾ।
ਕਰਨਾ ਖਾ ਲਾਂਗੇ।
ਜ਼ੋਮੈਟੋ ਖੋਲ ਕੇ ਬੈਠੇ ਆ, ਬਸ ਇੰਨੀ ਨਹੀਂ ਸਮਝ ਆਉਂਦੀ ਵੀ ਖਾਈਏ ਕੀ ਇਸ ਵੇਲੇ। ਤਿੰਨ ਵੱਜਣ ਦੇ ਆ ਆਲਮੋਸਟ। ਲੋ ਜੀ ਮਿੱਤਰੋ, ਆਰਡਰ ਇਹ ਮਿੱਤਰੋ ਸਾਡੇ ਕੰਮ ਦੀ ਚੀਜ਼ ਨਹੀਂ ਗਈ।
ਮਿੱਤਰੋ ਮੇਰੇ ਮੇਰਾ ਗਿਆ ਵੀ ਮਿੱਤਰੋ।
ਕੱਢੋ, ਖਾਓ ਇੱਧਰ। ਆਰਡਰ ਮਿੱਤਰੋ ਕਰਤਾ ਹੋਇਆ ਵਾ। ਆ ਬੰਦਾ ਸਕੂਟਰ ਲੈ ਕੇ ਖੜ ਗਿਆ, ਇਹਨੇ ਇੱਥੋਂ ਦੀ ਹੋ ਕੇ ਇੱਥੇ ਆਉਣਾ ਵਾ।
ਮਿੱਤਰੋ, ਇਹ ਨਾ ਅਦੀ ਦੀ ਦਿਹਾੜੀ ਬਣਾਤੀ ਅੱਜ ਤਿੰਨ ਵਜੇ।
ਵੀ ਕੀ ਕਿਹਾ ਜੀ?
ਕੁੱਟਣ ਲੱਗੇ ਹੋਰ।
ਡਰ ਗਿਆ। ਮੈਨੂੰ ਬਾਅਦ ਚ ਹੀ ਕਰਦਾ ਬੜਾ ਵਾ ਯਾਰ ਬਾਬਾ, ਡਰਦਾ ਬੜੀ ਜਲਦੀ ਮੇਰੇ ਤੋਂ। ਹੋਵੇ ਮੁਕੰਮਲ ਸਹੀ ਕਰਦਾ, ਨਾਲ ਹੀ ਹੈ ਹੱਥ ਇਕੱਠੇ ਜਗ੍ਹਾ।
ਵੇਖਾ, ਫੇਰ ਸ਼ੁਰੂ ਹੋ ਗਿਆ।
ਲਾ ਦੇ ਪਰਨਾ, ਲਾ ਦੇ, ਲਾ ਦੇ। ਜੂ- ਜੂੜੇ ਚ ਕਰ ਲਾ Vlog.
ਉਹ ਮੈਂ ਦੇ ਉਹ ਦੇਖੀ ਮੈਂ।
ਓਏ ਸਾਂਡਾ ਪਿੱਛੋਂ ਤੇ
ਉਹ ਸਾਲਿਆ, ਉਹ ਸਾਲਿਆ, ਉੱਠ ਜਾ ਓਏ।
ਮੈਂ ਆਉਣਾ ਸਹੀ ਆ। ਓਵਰ ਐਕਟਿੰਗ ਕਰਨ ਦਿਆ।
ਮੂੰਹ 'ਚ ਵੜ ਦਿੰਦੇ
ਉਹ
ਇੱਕ ਮਿੰਟ।
ਮਾਂ।
ਸਾਰਾ ਵਾਈ ਲਿਆ,
ਤੂੰ ਜੋ ਸਾਥ ਹੋ ਫਿਰ ਕਿਆ ਇਹ ਕੀ ਕੀ ਗਾਣਾ?
ਵਾਈ ਲਿਆ, ਟੈਨਸ਼ਨ ਨਾ ਲੈ।
ਮੈਂ ਕਹਿੰਦਾ ਮੈਂ Vlog ਜੂੜੇ ਚ ਕਰਨ, ਦੱਸ ਦੇ ਇੱਕ ਵਾਰ ਮੈਨੂੰ।
ਨਹੀਂ ਨਹੀਂ ਯਾਰ,
ਉੱਠ ਜਾ ਫਿਰ, ਲੱਥ ਕੇ ਪਰਨਾ। ਤੁਹਾਡੀ ਹੱਥ ਵਿਗਾੜੀ ਜਾਂਦੇ ਆ।
ਸਾਡੇ ਹੱਥਾਂ ਉਗਾੜੀ ਜਾਂਦਿਆਂ।
ਤੂੰ ਸਾਡੀ ਪਹਿਲਾਂ Amritsar ਵਿਗਾੜਤੀ, ਹੁਣ ਤੂੰ ਸਾਡੀ ਇੱਥੇ ਵਿਗਾੜੀ ਗਿਆ।
ਲਾੜ
ਹਾਂਜੀ ਮਿੱਤਰੋ, ਲਾ ਪੀਨੋ ਦਾ ਆਰਡਰ ਆ ਗਿਆ ਏ।
ਨਾ ਕਰ, ਸਨੈਪ ਪਾਉਂਦੇ ਕਿਦਾਂ।
ਲੈ ਦੱਸ, ਸਨੈਪ ਪਾਉਣੀ, ਦੱਸ। ਪਾ ਲਓ, ਪਾ ਲਓ, ਪਾ ਲਓ। ਤੁਹਾਨੂੰ ਇਹਦਾ ਵੀ ਹੁਣ ਆਪਾਂ ਰਿਵਿਊ ਕਰਕੇ ਦੱਸਾਂਗੇ ਵੀ ਕਿਵੇਂ ਦਾ ਵਾ। ਖੋਲੋ, ਖੋਲੋ।
ਮਿੱਤਰੋ, ਆ ਵੇਖੋ, ਤੰਦੂਰੀ ਪਨੀਰ।
ਪਨੀਰ ਕਿਹੜਾ ਵਾ ਇਹ? ਤੰਦੂਰੀ ਪਨੀਰ Pizza. ਇਹ ਆ ਵਾ ਆਪਣਾ sweet corn.
ਮੇਰੇ ਕੋਲ
This is the taco.
ਫੇਰ ਅੱਖਾਂ ਬੰਦ ਖਾਈਏ ਨਾ ਜਿਹੜੇ ਤੇ।
ਘੈਂਟ ਜੀ ਬਾਬਿਆ, ਟੇਸਟ ਕਰਕੇ ਦੱਸ।
ਕੀ ਹੋ ਗਿਆ ਦੱਸ? ਆ ਵੀ ਵੇਖ,
ਓਕੇ ਓਕੇ, ਸਹੀ ਨਹੀਂ?
ਠੀਕ ਆ, ਠੀਕ ਆ, ਵਧੀਆ, ਮਾੜਾ ਨਹੀਂਗਾ।
ਮਾੜਾ ਨਹੀਂ ਹੈ।
ਠੀਕ ਠਾਕ।
ਦੋ ਮਿੰਟ ਥੋੜੇ ਕੋਈ ਕਿਹੜਾ ਸਹੀ ਹੈ Pizza ਵਾਲਾ
ਜੁੜਾਈ ਕਿੱਦਾਂ ਖਾਂਦੀ ਹੂੰ।
ਹੈ ਨਾ।
Is it good? ਘੈਂਟ ਆ। Tacco ਤੇ ਮੈਨੂੰ ਘੈਂਟ ਲੱਗਾ ਪੂਰਾ। ਹੂੰ ਘੈਂਟ ਆ। ਆਈ ਵਾਲਾ ਘੈਂਟ।
ਇਹ ਜਿਹੜੀ ਸੌਸ ਹੈ ਨਾ ਤੰਦੂਰੀ, ਉਹਦੇ ਕਰਕੇ ਸਵਾਦ ਵਧੀਆ ਆਉਂਦਾ।
ਹੂੰ ਖਾ ਲਓ ਮਿੱਤਰੋ, ਤੁਸੀਂ ਵੀ ਖਾਣਾ ਗਏ ਨੇ। ਜਿਹੜੇ ਅੱਧੀ ਰਾਤ ਨੂੰ ਵੇਖਣ ਦੇ ਉਹ ਪੂਰੇ ਐ ਪਾਗਲ ਹੁੰਦੇ ਨੇ।
ਮੈਨੂੰ ਲੀਨ ਕਿੱਥੇ ਲਗਾਤੀ। ਮੈਂ ਕੁਛ
ਖਾ ਲਓ, ਖਾ ਲਓ, ਖਾ ਲਓ। ਉਹ ਖਾ ਪੀ ਲਿਆ ਵਾ, ਇੱਡਾ ਕੋ ਜ਼ਿਆਦਾ ਸਵਾਦ ਸੀ ਨਾ। ਤੇ ਕੌਫੀ ਬਣਾਉਂਦੇ ਆ ਘੈਂਟ ਜੀ। ਕੌਫੀ ਪੀਣੀ ਪੁੱਤੂ? ਹੈਂ?
ਪੀ ਲਾਂਗੇ।
ਗੱਲ ਨਹੀਂ ਕੋਈ ਗੱਲ।
ਹੈ?
ਗੱਲ ਨਹੀਂ ਕੋਈ।
ਕਿਵੇਂ?
ਕਿੱਦਾਂ?
ਕੀ ਹੈ?
ਦੁਬਾਰਾ ਗਿਆ ਮਾੜਾ
ਹੈਂ?
ਹੈ ਗੁਰੂਆ।
ਦਿਮਾਗ ਦਿਮਾਗ ਬ్రో। ਤੈਨੂੰ ਕੌਫੀ ਨਹੀਂ ਲੱਭਣ ਦੀ ਦੱਸ।
ਮੈਨੂੰ ਚੇਤਾ ਭੁੱਲ ਗਿਆ ਕਿੱਥੇ ਪਈ।
ਹਾਂ।
ਮੈਂ ਤੁਹਾਨੂੰ ਦੱਸਦਾ ਕਿੱਥੇ ਇੱਥੇ ਪਈ Ice cream.
ਓਏ ਆ ਕੀ ਆ? ਹੁਣ ਲਾਗ ਨਹੀਂ। ਓਏ ਯਾਰ, ਆ ਕੀ ਕਰਤਾ ਕੰਮ? ਦੇਸੀ ਮੋਮਸ ਬੀ ਲਾਈਕ।
ਤੇ ਉਹ-
ਲੋ ਜੀ ਮਿੱਤਰੋ, ਕੌਫੀ ਬਣਨ ਲੱਗੀ ਆ ਹੁਣ। ਉਹ ਸਾਲਿਆ ਕੀ ਮਾਸਟਰ ਸ਼ੈਫ ਵੀ ਤੇ ਆਂਟੀ ਨੇ ਹੈ ਓਏ।
ਹਾਂ।
ਜੀ ਉਹ ਕਿਆ ਬਾਤ ਹੈ, ਪਾਗਲ ਹੋ ਗਿਆ ਈ।
ਆ ਜਾ ਆ ਜਾ।
ਉਹ ਸਾਲਿਆ ਫਲ ਆ ਗਈ ਕਾਬੂ। That's it.
ਬੜੀ ਸਹੀ ਬਣੀ।
ਜਾਨ, thank you.
Thank you, ਮੈਂ ਨਾਲ ਸੀ।
ਯਾ ਪੀਓ ਪੀਓ। ਮਿੱਤਰੋ, ਐਂਡਿੰਗ ਕਰਨਾ ਭੁੱਲ ਗਏ ਹਾਂ, ਪਰਨੇ ਪੁਰਨੇ ਲਾ ਕੇ ਤੇ ਲੰਮੇ ਪੈ ਕੇ ਬੱਤੀ ਬੰਦ ਕਰਕੇ। ਤੇ ਜਿਹਨੇ ਜਿਹਨੇ Vlog ਇੱਥੋਂ ਤੱਕ ਵੇਖਿਆ, ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕਿਸੇ ਨਵੇਂ Vlog 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਸੀਂ ਦੋਵੇਂ ਕੁਝ ਕਹਿਣਾ ਚਾਹੋਗੇ? ਜਿਹੜੇ ਸ਼ਕਲਾਂ ਵਿਖਾਵਾਂ ਤੁਹਾਡੀਆਂ, ਵਿਖਾਵਾਂ ਸ਼ਕਲਾਂ ਵਿਖਾਵਾਂ?
ਨਹੀਂ ਨਹੀਂ।
ਜਲਦੀ ਬੋਲੋ ਮੈਂ ਐਨੀਥਿੰਗ।
Vlog ਬਣੀ ਗੱਲ।
ਚਲੋ ਬਾਏ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਜਾਓ ਸਾਰੇ, ਗੁੱਡ ਨਾਈਟ। ਮਿੱਤਰੋ, ਸੱਤ ਵੱਜ ਗਏ ਆ ਤੇ ਅਜੇ ਤੱਕ ਸੁੱਤਾ ਨਹੀਂ ਕੋਈ ਵੀ,
ਨਾ ਕਰ।
ਤੇ ਕਿਸੇ ਦੀ ਹਾਲਤ ਨਹੀਂ ਕਿ ਕੋਈ ਸ਼ਕਲਾਂ ਸ਼ੁਕਲਾਂ ਵਿਖਾਵੇ। ਤੇ ਹੁਣ ਕੀ ਕਰੀਏ?
ਨਹੀਂ ਫਾਤੇ।
ਇਹ ਤਾਂ ਵਿਖਾਈ ਨੂੰ ਕੀ ਹੈ?
ਤੇ ਆ ਤੇਰੀ ਤਾਂ ਚਲੋ ਮਾੜੀ ਮੋਟੀ ਹੈ, ਮਾੜੀ ਜਿਹੀ ਅੱਖ। ਹਾਂ, ਉਹ ਵੇਖੋ ਲੈ, ਇਹ ਕਦੋਂ ਲੁਕਣ ਦਿਆ ਦੱਸ ਤੂੰ ਮਾਮਾ ਜਿਵੇਂ
ਕੀ ਹੋ ਗਿਆ ਦੱਸ?
ਇਹਨੇ ਮਾਰੀਆਂ, ਇਹਨੇ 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 ਮਾਰੀਆਂ।
ਸੁੱਤਾ
ਮੈਂ ਆ ਆ ਯਾਰ, ਕਰੀ ਕਰੀ ਮੜਿਆ, ਕਰੀ ਕਰੀ ਇਹਦੇ ਆ।
ਨਹੀਂ ਤੇ ਯਾਰ ਗਿਆ ਕੱਪ ਕੱਪੜ ਖੋਏ ਦੇ।
ਆ ਯਾਰ ਛੱਡ। ਤੂੰ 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 ਖੋਲ ਦੇ, ਤੂੰ ਖੋਲ ਦੇ, ਖੋਲ ਕੇ। ਬਸ ਬਸ।
ਭਲਾ ਸੀ ਕਹਿਣ ਲੱਗਾ
ਲੈ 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 ਲੈ।
ਤੇ ਆ ਫਲਾ ਜੇ ਉਹ ਤੇ ਆ ਫਲਾ। ਬਾਬੇ ਦੀ ਇਹ ਚੀਜ਼ ਆ, ਪੰਜ ਕੁ ਮਿੰਟ ਲੜੂਗਾ ਤੇ ਬਾਅਦ ਚ ਕਹੂਗਾ ਚਲੋ ਯਾਰ ਸੋਈਏ, ਟਾਈਮ ਹੋ ਗਿਆ।
ਆ Vlog ਚ ਪਾਉਣਾ ਤੂੰ ਆ ਸਾਡੀ ਲੜਾਈ?
ਹਾਂ।
ਉਹ ਕਿੱਡਾ ਫੇਕ ਹੈਗੀ ਦਾ।
ਬੋਰੀ ਲੱਤਾਂ ਲੱਤਾਂ ਲਗਾ ਹੋਊਗਾ।
ਉਹ ਜਾ ਕੰਮ ਕਰ ਭਰਾ, ਆਹ ਕੰਮ ਨਾ ਵਾ।
ਉਹਨੇ ਬਾਅਦ ਵਿੱਚ ਕਿਵੇਂ ਪਾਉਣੀ ਉਹਨੇ।
ਓਏ, ਇਹ ਕੌਣ ਆ? ਸਵਾ ਸੱਤ ਤੋਂ ਚੱਲੇ। Bye bye guys. Oscar ਵੀ ਉੱਠਿਆ ਪਿਆ ਆਪਣਾ।